ਪੰਜਾਬ ਦੀਆਂ ਪੰਜ ਨਗਰ ਨਿਗਮਾਂ ਦੀਆਂ ਹੋਈਆਂ ਚੋਣਾਂ ਤੋਂ ਬਾਅਦ ਜਿੱਥੇ ਪਟਿਆਲਾ ਅਤੇ ਜਲੰਧਰ ਨੂੰ ਉਸ ਦਾ ਮੇਅਰ ਮਿਲ ਚੁੱਕਾ ਵਾ, ਉੱਥੇ ਹੀ ਲੁਧਿਆਣਾ ਨੂੰ ਵੀ ਹੁਣ ਬਹੁਤ ਜਲਦ ਮੇਅਰ ਮਿਲਣ ਜਾ ਰਿਹਾ ਵਾ। ਤਾਂ ਵੀਹ ਜਨਵਰੀ ਨੂੰ ਲੁਧਿਆਣਾ ਦੇ ਨਗਰ ਨਿਗਮ ਵਾਸਤੇ ਮੇਅਰ ਅਹੁਦੇ ਦੀ ਚੋਣ ਹੋਵੇਗੀ। ਤਾਂ ਲੁਧਿਆਣਾ ਨਗਰ ਨਿਗਮ ਦੇ ਮੇਅਰ ਅਹੁਦੇ ਦੇ ਲਈ ਮਹਿਲਾ ਰਾਖਵਾਂਕਰਨ ਕੀਤਾ ਗਿਆ, ਤਾਂ ਲੁਧਿਆਣਾ ਨੂੰ ਵੀਹ ਜਨਵਰੀ ਨੂੰ ਆਪਣਾ ਪਹਿਲਾ ਮਹਿਲਾ ਮੇਅਰ ਮਿਲਣ ਜਾ ਰਿਹਾ ਵਾ। ਤਾਂ ਦੱਸ ਦਈਏ ਤੁਹਾਨੂੰ ਕਿ ਵੀਹ ਜਨਵਰੀ ਨੂੰ ਲੁਧਿਆਣਾ ਦੇ ਗੁਰੂ ਨਾਨਕ ਭਵਨ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ ਵਾ, ਜਿੱਥੇ ਜਿੱਤੇ ਹੋਏ ਕੌਂਸਲਰਾਂ ਨੂੰ ਜਿੱਥੇ ਸਹੁੰ ਚੁਕਾਈ ਜਾਵੇਗੀ, ਉੱਥੇ ਹੀ ਲੁਧਿਆਣਾ ਨੂੰ ਪਹਿਲਾ ਮਹਿਲਾ ਮੇਅਰ ਮਿਲਣ ਜਾ ਰਿਹਾ ਵਾ। ਤਾਂ ਜਿਸ ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਵਾ। ਦੱਸ ਦਈਏ ਤੁਹਾਨੂੰ ਕਿ ਇਸ ਤੋਂ ਪਹਿਲਾਂ ਚੌਦਾਂ ਜਨਵਰੀ ਨੂੰ ਮਾਘੀ ਵਾਲੇ ਦਿਨ ਜਿਹੜਾ ਵਾ ਇਹ ਪ੍ਰੋਗਰਾਮ ਰੱਖੇ ਜਾਣ ਦੀ ਖਬਰ ਮਿਲੀ ਸੀਗੀ, ਪਰ ਉਸ ਤੋਂ ਪਹਿਲਾਂ ਹੀ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਸ ਪ੍ਰੋਗਰਾਮ ਨੂੰ ਡਿਲੇ ਕਰ ਦਿੱਤਾ ਗਿਆ। ਤਾਂ ਹੁਣ ਇਹ ਪ੍ਰੋਗਰਾਮ ਵੀਹ ਜਨਵਰੀ ਨੂੰ ਰੱਖਿਆ ਗਿਆ ਵਾ। ਲੁਧਿਆਣਾ ਦੇ ਗੁਰੂ ਨਾਨਕ ਭਵਨ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਵਾ, ਜਿੱਥੇ ਜਿੱਤੇ ਹੋਏ ਪਚਾਨਵੇਂ ਕੌਂਸਲਰਾਂ ਨੂੰ ਸਹੁੰ ਵੀ ਚੁਕਾਈ ਜਾਵੇਗੀ ਤੇ ਉਸ ਤੋਂ ਬਾਅਦ ਮੇਅਰ ਅਹੁਦੇ ਦੀ ਚੋਣ ਹੋਵੇਗੀ। ਤਾਂ ਆਮ ਆਦਮੀ ਪਾਰਟੀ ਮੇਅਰ ਅਹੁਦੇ ਦੇ ਲਈ ਇਸ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ ਹੈ। ਇਕਿਆਲੀ ਉਮੀਦਵਾਰ ਜਿਹੜੇ ਨੇ, ਇਕਿਆਲੀ ਕੌਂਸਲਰ ਨੇ ਆਮ ਆਦਮੀ ਪਾਰਟੀ ਦੇ ਜਿੱਤੇ ਸੀਗੇ, ਜਿਸ ਤੋਂ ਬਾਅਦ ਇੱਕ ਆਜ਼ਾਦ ਕੌਂਸਲਰ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਗਿਆ ਸੀਗਾ ਤੇ ਇਸ ਦੇ ਨਾਲ ਹੀ ਤਿੰਨ ਕਾਂਗਰਸ ਦੇ ਕੌਂਸਲਰਾਂ ਨੇ ਵੀ ਆਮ ਆਦਮੀ ਪਾਰਟੀ ਨੂੰ ਸਮਰਥਨ ਦੇਣ ਦੀ ਘੋਸ਼ਣਾ ਕੀਤੀ ਸੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ, ਜਿਸ ਨੂੰ ਮੇਅਰ ਬਣਾਉਣ ਵਾਸਤੇ ਅੜਤਾਲੀ ਦਾ ਅੰਕੜਾ ਚਾਹੀਦਾ ਵਾ, ਨੇੜੇ ਤੇੜੇ ਮੇਅਰ ਬਣਾਉਣ ਦੇ ਅੰਕੜੇ ਤੇ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਤੇ ਵੀਹ ਜਨਵਰੀ ਨੂੰ ਜਦੋਂ ਮੇਅਰ ਅਹੁਦੇ ਦੀ ਚੋਣ ਹੋਵੇਗੀ ਤਾਂ ਇਹ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਕਿਸ ਮਹਿਲਾ ਕੌਂਸਲਰ ਨੂੰ ਆਪਣਾ ਮੇਅਰ ਦਾ ਕੈਂਡੀਡੇਟ ਐਲਾਨ ਕਰਦੀ ਹੈ। ਤਾਂ ਦੱਸ ਦਈਏ ਤੁਹਾਨੂੰ ਕਿ ਕਈ ਸੰਭਾਵਿਤ ਨਾਮ ਵੀ ਚਰਚਾ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਨਾਮ ਜਿਹੜੇ ਨੇ ਹਲਕਾ ਵੈ ਈਸਟ ਤੋਂ ਸਾਹਮਣੇ ਆਏ ਸੀ, ਜਿਨ੍ਹਾਂ ਦੇ ਵਿੱਚੋਂ ਵਾਰਡ ਨੰਬਰ ਉੱਨੀ ਤੋਂ ਜਿੱਤ ਕੇ ਆਏ ਨਿਧੀ ਗੁਪਤਾ ਅਤੇ ਵਾਰਡ ਨੰਬਰ ਤੇਰਾਂ ਤੋਂ ਪ੍ਰਿੰਸੀਪਲ ਇੰਦਰਜੀਤ ਕੌਰ ਜਿਹੜੇ ਚੁਣਾਵ ਜਿੱਤੇ ਸੀ, ਕੌਂਸਲਰ ਬਣੇ ਸੀ, ਉਹਨਾਂ ਦੇ ਨਾਮ ਦੀ ਚਰਚਾ ਚੱਲ ਰਹੀ ਸੀ। ਇਸੇ ਤਰ੍ਹਾਂ ਦੇ ਨਾਲ ਹਲਕਾ ਵੈਸਟ ਤੋਂ ਵੀ ਕੁਝ ਨਾਮ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚੋਂ ਵਾਰਡ ਨੰਬਰ ਤਰੇਹਠ ਤੋਂ ਜਿਹੜਾ ਵਾ ਦੂਜੀ ਵਾਰ ਜਿੱਤ ਕੇ ਆਏ ਘੁੰਮਣ ਪਰਿਵਾਰ ਦੇ ਵੱਲੋਂ ਵੀ ਇਸ ਮੇਅਰ ਅਹੁਦੇ ਲਈ ਲਗਾਤਾਰ ਜੋੜ ਤੋੜ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਮਹਿਕ ਟੀਨਾ ਨੇ ਤੇ ਅੰਮ੍ਰਿਤ ਵਰਸ਼ਾ ਰਾਮਪਾਲ ਨੇ, ਤਾਂ ਇਹ ਉਹ ਮਹਿਲਾ ਕੈਂਡੀਡੇਟ ਨੇ, ਮਹਿਲਾ ਕੌਂਸਲਰ ਨੇ, ਜਿਨ੍ਹਾਂ ਦੇ ਨਾਮਾਂ ਦੀ ਚਰਚਾ ਮੇਅਰ ਅਹੁਦੇ ਲਈ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਆ। ਤਾਂ ਦੱਸ ਦਈਏ ਤੁਹਾਨੂੰ ਕਿ ਲਗਾਤਾਰ ਇਹਨਾਂ ਨਾਮਾਂ ਦੀ ਚਰਚਾ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹੁਣ ਵੀਹ ਜਨਵਰੀ ਨੂੰ ਕਿਸ ਦੇ ਸਿਰ ਮੇਅਰ ਕੈਂਡੀਡੇਟ ਦਾ ਤਾਜ ਸਜੇਗਾ, ਇਹ ਵੀਹ ਜਨਵਰੀ ਨੂੰ ਕਲੀਅਰ ਹੋਏਗਾ। ਪਰ ਇਹ ਉਹ ਨਾਮ ਨੇ ਜਿਨ੍ਹਾਂ ਦੇ ਲਗਾਤਾਰ ਇਹਨਾਂ ਨਾਮਾਂ ਦੀ ਚਰਚਾ ਲੁਧਿਆਣਾ ਦੇ ਵਿੱਚ ਮੇਅਰ ਅਹੁਦੇ ਦੇ ਲਈ ਚਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਵੀਹ ਜਨਵਰੀ ਨੂੰ ਹੁਣ ਲੁਧਿਆਣਾ ਦੀ ਪਹਿਲੀ ਮਹਿਲਾ ਮੇਅਰ ਕੌਣ ਬਣਨ ਜਾ ਰਹੀ ਹੈ, ਇਹ ਹਜੇ ਤੱਕ ਕਲੀਅਰ ਨਹੀਂ ਹੋ ਚੁੱਕਾ ਵਾ, ਪਰ ਇਸ ਸਮਾਗਮ ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਵਾ ਤੇ ਗੁਰੂ ਨਾਨਕ ਸ਼੍ਰੀ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਇਹ ਸਮਾਗਮ ਰੱਖਿਆ ਗਿਆ ਵਾ, ਜਿਸ ਨੂੰ ਲੈ ਕੇ ਜਿਹੜਾ ਵਾ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਵਾ। ਦੱਸ ਦਈਏ ਤੁਹਾਨੂੰ ਕਿ ਇਸ ਤੋਂ ਪਹਿਲਾਂ ਉੱਨੀ ਜਨਵਰੀ ਨੂੰ ਲੁਧਿਆਣਾ ਹਲਕਾ ਵੈਸਟ ਦੇ ਮਹਿਰੂਮ ਐਮਐਲਏ ਗੁਰਪ੍ਰੀਤ ਗੋਗੀ ਦਾ ਅੰਤਿਮ ਜਿਹੜਾ ਵਾ ਸ- ਭੋਗ ਦੀ ਰਸਮਾਂ ਜਿਹੜੀਆਂ ਵਾ ਨਿਭਾਈਆਂ ਜਾਣਗੀਆਂ, ਤਾਂ ਉਸ ਤੋਂ ਠੀਕ ਅਗਲੇ ਦਿਨ ਲੁਧਿਆਣਾ ਦੇ ਮੇਅਰ ਅਹੁਦੇ ਦੇ ਲਈ ਚੋਣ ਕੀਤੀ ਜਾਵੇਗੀ। ਤਾਂ ਪਹਿਲਾਂ ਇਹ ਸਮਾਗਮ ਦੱਸਿਆ ਜਾ ਰਿਹਾ ਸੀ, ਸੂਤਰ ਦੱਸਦੇ ਸੀਗੇ ਕਿ ਚੌਦਾਂ ਜਨਵਰੀ ਨੂੰ ਮਾਘੀ ਵਾਲੇ ਦਿਨ ਰੱਖਿਆ ਗਿਆ ਸੀਗਾ, ਪਰ ਉਸ ਤੋਂ ਪਹਿਲਾਂ ਹੀ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਸਮਾਗਮ ਨੂੰ ਡਿਲੇ ਕਰ ਦਿੱਤਾ ਗਿਆ। ਤਾਂ ਹੁਣ ਵੀਹ ਜਨਵਰੀ ਨੂੰ ਦੱਸਿਆ ਜਾ ਰਿਹਾ ਕਿ ਲੁਧਿਆਣਾ ਨੂੰ ਉਸ ਦੀ ਪਹਿਲੀ ਮਹਿਲਾ ਮੇਅਰ ਮਿਲਣ ਜਾ ਰਹੀ ਮਿਲਣ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਅਹੁਦੇ ਦੀ ਵੀ ਚੋਣ ਹੋਵੇਗੀ। ਤਾਂ ਹੁਣ ਦੇਖਣਾ ਇਹ ਹੋਏਗਾ ਕਿ ਕਿਸ ਮਹਿਲਾ ਕੌਂਸਲਰ ਦੇ ਰੂਪ ਦੇ ਵਿੱਚ ਲੁਧਿਆਣਾ ਨੂੰ ਉਸ ਦੀ ਪਹਿਲੀ ਮਹਿਲਾ ਮੇਅਰ ਮਿਲਦੀ ਹੈ।